ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੋ ਬੱਕਰੀਆਂ ਨੂੰ ਆਪਾਂ ਸੂਈਆਂ ਹੋਈਆਂ ਬੱਕਰੀਆਂ ਨੂੰ ਜੋ ਕਾੜਾ ਦਿੰਦੇ ਆ, ਤਾਂ ਉਹ ਕਿਸ ਚੀਜ਼ ਦਾ ਬਣਦਾ, ਕੀ ਕੀ ਉਹਦੇ ਵਿੱਚ ਪੈਂਦਾ ਗਾ, ਕਿਵੇਂ ਪਿਆਉਣਾ, ਕਿੰਨੇ ਦਿਨ ਪਿਆਉਣਾ, ਸਾਰੀ ਡਿਟੇਲ ਦੇਵਾਂਗੇ ਆਪਾਂ। ਵੀਡੀਓ ਨਾਲ ਬਣੇ ਰਹੋ ਐਂਡ ਤਾਈਂ। ਜਿਹੜੇ ਵੀ ਨਵੇਂ ਆ ਉਹ ਆਪਣੇ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲੈਣ। ਤਾਂ ਦੋਸਤੋ, ਤੁਸੀਂ 100-150 ਗ੍ਰਾਮ ਗੁੜ ਲੈ ਕੇ ਤਕਰੀਬਨ ਅੱਧਾ ਪੌਣਾ ਲੀਟਰ ਪਾਣੀ ਦੇ ਵਿੱਚ ਪਾਉਣਾ, ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਨੂਣ ਪਾਉਣਾ, ਠੀਕ ਆ, ਅਤੇ ਥੋੜ੍ਹਾ ਜਿਹਾ ਵਿੱਚ ਤੁਸੀਂ ਉਹਦੇ ਜਮੈਣ ਪਾਉਣੀ ਆ, ਠੀਕ ਆ, ਸੌਂਫ ਪਾਉਣੀ ਆ, ਤੁਸੀਂ ਸੌਂਫ ਵੀ ਪਾ ਸਕਦੇ ਹੋ। ਤਾਂ ਇਸ ਕਾੜੇ ਨੂੰ ਤੁਸੀਂ ਵਧੀਆ ਉਬਾਲ ਕੇ ਉਹ ਤੋਂ ਬਾਅਦ ਠੰਡਾ ਕਰਕੇ ਅਤੇ ਬੱਕਰੀ ਨੂੰ ਪਿਆਉਣਾ। ਤਾਂ ਤਕਰੀਬਨ ਤੁਸੀਂ ਸੂਣ ਤੋਂ ਬੱਕਰੀ ਤੀਜੇ ਚੌਥੇ ਦਿਨ ਪਿਆਉਣਾ ਇਹ, ਉਦੋਂ ਪਹਿਲਾਂ ਨਹੀਂ ਪਿਆਉਣਾ। ਕਈ ਵਾਰੀ ਇਹਦੇ ਨਾਲ ਥਣਾਂ 'ਚ ਮਸਟੈਟਸ ਆ ਜਾਂਦੀ ਹੈ ਗੁੜ ਨਾਲ, ਮਿੱਠੇ ਨਾਲ। ਅਤੇ ਉਦੋਂ ਬਾਅਦ ਤੁਸੀਂ ਲਗਾਤਾਰ ਇਹਨੂੰ 3-4 ਦਿਨ ਪਿਆ ਸਕਦੇ ਹੋ। ਨਾਲ ਤੁਸੀਂ ਜੇਰ ਆਊਟ ਦਵਾਈ ਦੇ ਸਕਦੇ ਹੋ, ਠੀਕ ਆ, ਉਹ ਅਲੱਗ ਤੋਂ ਦੇ ਸਕਦੇ ਹੋ ਤੁਸੀਂ। ਸੁਬਾਹ ਸ਼ਾਮ ਕਾੜਾ ਜਦੋਂ ਮਰਜ਼ੀ ਪਿਆ ਸਕਦੇ ਹੋ ਤੁਸੀਂ।